ਤੇ ਅੱਜ ਇਹਨਾਂ ਨੇ ਉਹ ਗੱਲ ਸਾਬਤ ਕਰਤੀ ਕਿ ਧੀ ਵੀ ਅੰਨ੍ਹੀ, ਪੁੱਤ ਵੀ ਅੰਨ੍ਹਾ, ਅੰਨ੍ਹਾ ਏ ਜਵਾਈ। ਰੱਬ ਨੇ ਸਾਨੂੰ ਭਾਗ ਲਗਾਇਆ ਤੇ ਨੂੰਹ ਵੀ ਅੰਨ੍ਹੀ ਆਈ ਤੇ ਇਹ ਦੁਬਾਰਾ ਫੇਰ ਅੰਨ੍ਹੇ ਆ ਕੇ ਸੱਤਾ ਦੇ ਵਿੱਚ ਬੈਠ ਗਏ। ਅੱਜ ਜਦੋਂ ਭਗਵੰਤ ਮਾਨ ਸੱਤਾ ਦੇ ਵਿੱਚ ਆਇਆ, ਕਿਸਾਨਾਂ ਦੇ ਨਾਲ ਮੀਟਿੰਗ ਕਰਨ ਤੋਂ ਅੱਧ ਵਿਚਾਲਿਓਂ ਜਿਹੜਾ ਭੱਜਿਆ, ਤਾਂ ਉਸ ਤੋਂ ਬਾਅਦ ਉਹਨੇ ਆ ਕੇ ਇੱਕ ਇੰਟਰਵਿਊ ਕੀਤੀ, ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕਹਿੰਦਾ ਕਿ ਪੰਜਾਬ ਆ ਜਿਹੜਾ, ਉਹ ਧਰਨੇ ਦੀ ਸਟੇਟ ਬਣਦਾ ਜਾ ਰਿਹਾ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਧਰਨਾ ਕੌਣ ਲਾਉਂਦਾ? ਧਰਨਾ ਉਹ ਲਾਉਂਦਾ ਜਿਹਦੇ 'ਚ ਅਣਖ ਹੁੰਦੀ ਆ। ਧਰਨਾ ਉਹ ਲਾਉਂਦਾ ਜਿਹਦੇ 'ਚ ਜੁਰਤ ਹੁੰਦੀ ਆ। ਬਿਨਾਂ ਅਣਖ ਤੋਂ, ਬਿਨਾਂ ਜੁਰਤ ਤੋਂ ਕੋਈ ਧਰਨਾ ਨਹੀਂ ਲਾ ਸਕਦਾ। ਨੀਵੀਂ ਪਾ ਕੇ ਕੁਛ ਵੀ ਗਲਤ ਹੁੰਦਾ, ਨੀਵੀਂ ਪਾ ਕੇ ਹਰ ਕੋਈ ਲੰਘ ਜਾਂਦਾ, ਪਰ ਗਲਤ ਦੇ ਖਿਲਾਫ ਗਲਤ ਕਹਿਣ ਵਾਲਾ, ਗਲਤ ਨੂੰ ਗਲਤ ਕਹਿਣ ਵਾਲਾ ਤੇ ਸਹੀ ਨੂੰ ਸਹੀ ਕਹਿਣ ਵਾਲਾ, ਉਹ ਬੰਦਾ ਅਣਖੀ ਹੁੰਦਾ, ਜੁਰਤ ਵਾਲਾ ਹੁੰਦਾ। ਤੇ ਅੱਜ ਜੇ ਪੰਜਾਬ ਧਰਨਿਆਂ ਦੀ ਸਟੇਟ ਬਣ ਰਿਹਾ, ਤਾਂ ਇਹ ਇੱਕ ਚੰਗਾ ਸ਼ਗਨ ਆ ਕਿ ਪੰਜਾਬ ਦੇ ਲੋਕ ਆ ਜਿਹੜੇ, ਉਹ ਗਲਤ ਨੂੰ ਗਲਤ ਕਹਿਣ ਦੀ ਜੁਰਤ ਰੱਖਦੇ ਆ। ਤੇ ਅੱਜ ਤੂੰ ਜਿਹੜਾ ਹੈਗਾ ਭਗਵੰਤ ਮਾਨਾ, ਤੂੰ ਤੇ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੂੰ ਧਰਨਿਆਂ ਦੀ ਸਟੇਟ ਤੋਂ ਪੁਲਿਸ ਸਟੇਟ ਬਣਾਉਣ ਲੱਗੇ ਹੋਏ ਹੋ। ਅੱਜ ਜਿਸ ਤਰੀਕੇ ਦੇ ਨਾਲ ਤੁਸੀਂ ਸਾਡੇ ਕਿਸਾਨ ਆਗੂਆਂ ਨੂੰ ਚੱਕਿਆ, ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ, ਤੁਸੀਂ ਇਹ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਕੋਈ ਵਿਰੋਧ ਦੀ ਸੁਰ ਨਾ ਰਵੇ। ਪੂਰੇ ਦੇਸ਼ ਦੇ ਵਿੱਚ ਅੱਜ ਜੇ ਕੋਈ ਤਾਨਾਸ਼ਾਹੀ ਦੇ ਖਿਲਾਫ, ਜੇ ਕੋਈ ਮੋਦੀ ਦੇ ਫਾਸ਼ੀਵਾਦ ਦੇ ਖਿਲਾਫ ਜੇ ਕੋਈ ਤਾਕਤ ਸੀ ਖੜ੍ਹੀ, ਤਾਂ ਉਹ ਕਿਸਾਨ ਸੀਗੇ, ਸੰਯੁਕਤ ਕਿਸਾਨ ਮੋਰਚਾ ਸੀ। ਮੋਦੀ ਦੇ ਫਾਸ਼ੀਵਾਦ ਨੂੰ ਪਿੱਛੇ ਮੋੜਿਆ, ਸੰਯੁਕਤ ਕਿਸਾਨ ਮੋਰਚੇ ਨੇ ਮੋੜਿਆ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਜਿਹੜੀ ਆ ਭਾਰਤੀ ਜਨਤਾ ਪਾਰਟੀ ਆ, ਉਹ ਕਿਸਾਨਾਂ ਨੂੰ ਜਿਹੜਾ ਪਿੱਛੇ ਮੋੜਨਾ ਚਾਹੁੰਦੀ ਸੀ। ਤੇ ਇਹ ਜਿਹੜਾ ਅੱਜ ਕਹਿ ਰਿਹਾ ਭਗਵੰਤ ਮਾਨ ਕਿ ਮੰਗਾਂ ਹੀ ਸਾਰੀਆਂ ਕੇਂਦਰ ਦੀਆਂ, ਦੋਸਤੋ, ਉਹਦਾ ਕਹਿਣ ਦਾ ਮਤਲਬ ਇਹ ਆ ਕਿ ਸਾਡੇ ਹੱਥ ਵੱਸ ਕੁਛ ਨਹੀਂ ਹੈ, ਮੈਂ ਤਾਂ ਕੇਂਦਰ ਦੇ ਅੱਗੇ ਵਿਛਿਆ ਹੋਇਆ, ਮੇਰੇ ਕੋਲੇ ਨਾ ਆਓ, ਮੈਂ ਤਾਂ ਕੇਂਦਰ ਦਾ ਜਿਹੜਾ ਦੱਲਾ ਗਾ ਤੇ ਕੇਂਦਰ ਹੀ ਸਾਰਾ ਕੁਝ ਤੈਅ ਕਰੂਗੀ। ਪੰਜਾਬ ਦਾ ਮੇਰਾ ਜਿਹੜਾ ਪੰਜਾਬ ਦੇ ਉੱਤੇ ਕੋਈ ਅਧਿਕਾਰ ਨਹੀਂ, ਮੈਂ ਸਿਰਫ ਇੱਕ ਨਾਮ ਦਾ ਮੁੱਖ ਮੰਤਰੀ ਆ। ਸਰਕਾਰ ਆ ਜਿਹੜੀ ਉਹ ਕੇਂਦਰ ਹੀ ਚਲਾਉਂਦੀ ਆ। ਉਹ ਇਹ ਕਹਿਣਾ ਚਾਹੁੰਦਾ ਇਹ ਕਹਿ ਕੇ ਕਿ ਕੇਂਦਰ ਕੋਲੇ ਜਾਓ। ਇਸ ਕਰਕੇ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਆ, ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਆਪਦੇ ਘਰਾਂ ਦੇ ਮੂਹਰੋਂ ਆਹ ਗੰਦ ਨਹੀਂ ਚੱਕ ਸਕਦੇ, ਉਹ ਸਾਡੇ ਪੰਜਾਬ ਦਾ ਕੀ ਸਵਾਰ ਦਿਓਗੇ? ਅਸੀਂ ਆ ਜਿਹੜਾ ਤੁਸੀਂ ਸਾਡੇ ਕਿਸਾਨ ਆਗੂਆਂ ਦੇ ਨਾਲ ਕੀਤਾ, ਉਹਦਾ ਜਵਾਬ ਆ 2027 ਦੇ ਵਿੱਚ ਤੁਹਾਨੂੰ ਦੇਵਾਂਗੇ। ਤੁਹਾਨੂੰ ਪਿੰਡਾਂ ਦੇ ਵਿੱਚ ਆਉਣ ਲੱਗਿਆਂ 100 ਵਾਰੀ ਸੋਚਣਾ ਪੈਣਾ। ਜੇ ਤੁਸੀਂ ਪਿੰਡਾਂ 'ਚ ਵੜਨਾ ਤਾਂ ਤਿੰਨ ਤਿੰਨ ਚਾਰ ਚਾਰ ਝੱਗੇ ਸਮਾ ਕੇ ਰੱਖਿਓ, ਪਿੰਡਾਂ 'ਚ ਆਇਆਂ ਦੇ ਤੁਹਾਡੇ ਝੱਗੇ ਪਾੜਾਂਗੇ। ਤੁਹਾਡੀਆਂ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ, ਫੇਰ ਤੁਹਾਡੀਆਂ 50-50 ਲੱਖ ਦੀਆਂ ਗੱਡੀਆਂ ਦੇ ਸ਼ੀਸ਼ੇ ਅਸੀਂ ਭੰਨਾਂਗੇ। ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦੇ ਲੋਕਾਂ 'ਚ ਕਿੰਨੀ ਤਾਕਤ ਆ, ਪੰਜਾਬ ਦੇ ਲੋਕਾਂ 'ਚ ਕਿੰਨੀ ਜੁਰਤ ਆ। ਮੁੱਖ ਮੰਤਰੀ ਬਣ ਕੇ ਜਦੋਂ ਪੁਲਿਸ ਆ ਕੋਲੇ, ਉਦੋਂ ਤਾਂ ਹਰ ਕੋਈ ਜੁਰਤ ਵਿਖਾ ਦੂਗਾ, ਉਦੋਂ ਤਾਂ ਹਰ ਕੋਈ ਕਹਿ ਦੂਗਾ ਕਿ ਮੈਨੂੰ ਨਰਮ ਨਾ ਸਮਝੋ। ਤੇ ਜਿਹੜੇ ਲੋਕ ਪੁਲਿਸ ਹੋਣ ਦੇ ਬਾਵਜੂਦ ਤੇਰੇ ਕੋਲੇ ਇਹ ਜੁਰਤ ਰੱਖਦੇ ਆ, ਜੁਰਤ ਇਹਨੂੰ ਕਹਿੰਦੇ ਹੁੰਦੇ ਆ। ਆ ਤੂੰ ਜਿਹੜਾ ਰੋਕਿਆ, ਫੇਰ ਵੀ ਕਿਸਾਨਾਂ ਨੇ ਆਪਦੇ ਘਰਾਂ ਚੋਂ ਨਿਕਲੇ, ਉਹ ਕਿਸਾਨ ਟਰੈਕਟਰ ਲੈ ਕੇ ਨਿਕਲੇ, ਚੰਡੀਗੜ੍ਹ ਨੂੰ ਚਾਲੇ ਪਾਏ। ਇਹ ਜੁਰਤ ਹੁੰਦੀ ਆ, ਇਹ ਜੁਰਤ ਆ ਪੰਜਾਬ ਦੇ ਲੋਕਾਂ ਦੀ, ਇਹ ਜੁਰਤ ਪੰਜਾਬੀਆਂ 'ਚ ਆ। ਤੂੰ ਜਿਹੜੀ ਜੁਰਤ ਵਿਖਾਉਂਦਾ ਸੀ ਪ੍ਰੈਸ ਕਾਨਫਰੰਸ 'ਚ ਆ ਕੇ ਕਿ ਮੈਨੂੰ ਨਰਮ ਨਾ ਸਮਝੋ, ਮੈਂ ਜੇ ਕੁਝ ਕਹਿੰਦਾ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਮੈਂ ਕੁਝ ਕਰ ਨਹੀਂ ਸਕਦਾ। ਪੁੱਤ, ਤੂੰ ਮੁੱਖ ਮੰਤਰੀ ਬਣ ਗਿਆ, ਤੂੰ ਤਾਂ ਤਾਂ ਕਰਨ ਜੋਗਾ ਹੋਇਆ। ਅਸੀਂ ਇਕੱਲੇ ਕਿਸਾਨ ਆ ਤਾਂ ਵੀ ਇੰਨੀ ਜੁਰਤ ਰੱਖਦੇ ਆ। ਇਸ ਕਰਕੇ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੇ ਆ ਕਿ ਤੁਸੀਂ ਉਹ ਜੁਰਤ ਰੱਖਦੇ ਹੋ ਕਿ ਅੱਜ ਵੀ ਇੰਨਾ ਜ਼ਬਰ ਹੋਣ ਦੇ ਬਾਵਜੂਦ ਵੀ ਤੁਸੀਂ ਇੱਥੇ ਆ ਕੇ ਬੈਠੇ ਹੋ। ਅਖੀਰ ਤੇ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਅੱਜ ਸੋਚਦੇ ਆ ਕਿ ਜ਼ਬਰ ਕਰਕੇ ਅਸੀਂ ਲੋਕਾਂ ਨੂੰ ਦਬਾ ਲਾਂਗੇ, ਉਹਨਾਂ ਲਈ ਮੈਂ ਬਾਹਲੀ ਪੁਰਾਣੀ ਉਦਾਹਰਨ ਨਹੀਂ ਦਿੰਦਾ, ਤਾਜ਼ੀਆਂ ਦੋ ਉਦਾਹਰਨਾਂ ਲੈ ਲਓ। ਆ ਜਿਹੜਾ ਸਾਡਾ ਗਵਾਂਢੀ ਸੂਬਾ ਬੰਗਲਾਦੇਸ਼ ਆ, ਪਿਛਲੇ ਸਾਲ ਉੱਥੋਂ ਦੀ ਜਿਹੜੀ ਉਹ ਪ੍ਰਧਾਨ ਮੰਤਰੀ ਸੀ ਸ਼ੇਖ ਹਸੀਨਾ, ਉਹ ਵੀ ਇਸੇ ਤਰ੍ਹਾਂ ਹੀ ਉਹਨੂੰ ਲੱਗਦਾ ਸੀ ਕਿ ਖਣੀ ਮੈਂ ਲੋਕਾਂ ਨੂੰ ਦਬਾ ਲੂੰਗੀ। ਅੱਜ ਉਹਨੂੰ ਰਹਿਣ ਨੂੰ ਥਾਂ ਨਹੀਂ ਲੱਭ ਰਹੀ ਹੈਗੀ, ਸਿਰ ਛੁਪਾਉਣ ਨੂੰ ਜਗ੍ਹਾ ਲੱਭਦੀ ਫਿਰਦੀ ਹੈ ਸ਼ੇਖ ਹਸੀਨਾ, ਜਿਹੜੀ ਆਪਦੇ ਆਪ ਨੂੰ ਤਾਨਾਸ਼ਾਹ ਸਮਝਦੀ ਸੀ। ਆ ਜਿਹੜਾ ਸੀਰੀਆ ਦਾ ਜਿਹੜਾ ਪ੍ਰਧਾਨ ਮੰਤਰੀ ਅਸਦ, ਅੱਜ ਉਹ ਵੀ ਭੱਜਦਾ ਫਿਰਦਾ, ਉਹਨੂੰ ਵੀ ਜਿਹੜਾ ਲੁਕਣ ਨੂੰ ਥਾਂ ਨਹੀਂ ਲੱਭ ਰਹੀ ਹੈਗੀ ਤੇ ਥਾਂ ਤੁਹਾਨੂੰ ਵੀ ਨਹੀਂ ਲੱਭਣੀ।
ਸੀਐਮ ਭਗਵੰਤ ਮਾਨ ਦਾ ਰਵੱਈਆ ਰਿਹਾ ਤਾਂ ਉਸ ਨੂੰ ਲੈ ਕੇ ਵਿਧਾਇਕਾਂ ਦੇ, ਮੰਤਰੀਆਂ ਦੇ ਦਰਾਂ ਅੱਗੇ ਜਿਹੜੇ ਧਰਨੇ ਆ, ਜਿਹੜੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ ਸਾਡੇ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਤਾਂ ਬਰੀਫ ਦੇ ਵਿੱਚ ਸਾਡੇ ਆਗੂਆਂ ਨੇ ਸਭ ਕੁਝ ਦੱਸ ਹੀ ਦਿੱਤਾ ਕਿ ਇਸ ਮਾਨ ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਦੋਂ ਵੱਡੇ ਵੱਡੇ ਲਾਰੇ ਲਾਏ ਸੀ, ਸੁਪਨੇ ਦਿਖਾਏ ਸੀ। ਜਿਹੜੀ ਸਰਕਾਰ ਹੁਣ ਸੱਤਾ ਦੇ ਵਿੱਚ ਆ, ਇਹ ਗੱਲ ਕਹਿੰਦੀ ਸੀ ਕਿ ਅਸੀਂ ਐਮਐਸਪੀ ਚੁਟਕੀ ਮਾਰ ਕੇ ਦੇਵਾਂਗੇ, 5 ਮਿੰਟਾਂ ਦੇ ਵਿੱਚ ਸਾਡੀ ਸਰਕਾਰ ਲੈ ਕੇ ਆਓ। 3 ਸਾਲ ਹੋ ਗਏ, ਪਰ ਚੁਟਕੀ ਮਾਰਨ ਵਾਲੀ ਨਾ ਤਾਂ ਅਨਮੋਲ ਗਗਨ ਮਾਨ ਜੀ ਸਾਨੂੰ ਕਤੇ ਨਜ਼ਰ ਆਈ ਹੈ ਔਰ ਨਾ ਸਾਡੇ ਸੀਐਮ ਭਗਵੰਤ ਮਾਨ ਜੀ, ਜੋ ਬੜੇ ਮਾਨਯੋਗ ਹੈ, ਉਹ ਆਏ ਦਿਨ ਮੀਟਿੰਗ ਜ਼ਰੂਰ ਕਰਦੇ ਆ, ਉਗਰਾਹਾਂ ਸਾਹਿਬ ਕਿਹਾ ਜ਼ਰੂਰ ਕਰਦੇ ਆ, ਬੜੇ ਪਿਆਰ ਦੇ ਨਾਲ ਉਹ ਮੀਡੀਆ ਦੇ ਵਿੱਚ ਵੀ ਕਹਿੰਦੇ ਹੁੰਦੇ ਆ ਕਿ ਪਹਿਲਾਂ ਵਾਲੇ ਮੰਤਰੀ ਸਾਨੂੰ ਗੱਲ ਆ ਜਿਹੜੀ ਕਹਿ ਦਿੰਦੇ ਸੀ ਵੀ ਹੋ ਜੂਗੀ, ਉਹਦੇ ਤੇ ਗੱਲ ਕੁਛ ਨਾ ਕੁਛ ਹੋ ਜਾਂਦੀ ਹੁੰਦੀ ਸੀ। ਪਰ ਜਿਹੜੇ ਹੁਣ ਵਾਲੇ ਸਾਡੇ ਸੀਐਮ ਭਗਵੰਤ ਮਾਨ ਆ, ਮਾਨ ਜੀ ਆ, ਜਿਹੜੇ ਬੜੇ ਲਹਿਜੇ ਨਾਲ ਗੱਲ ਕਰਦੇ ਆ, ਪਰ ਉਸ ਤੋਂ ਬਾਅਦ ਉੱਠਣ ਤੋਂ ਬਾਅਦ ਹੁੰਦਾ ਕੱਖ ਨਹੀਂ ਹੈਗਾ। ਉਹ ਗੱਲ ਸੱਚ ਹੈ, ਪਰ ਹੋਇਆ ਕੱਖ ਨਹੀਂ। 3 ਸਾਲਾਂ ਦੇ ਵਿੱਚ ਸਿਰਫ ਪਾੜੋ ਦੀ ਰਾਜਨੀਤੀ ਹੋਈ ਹੈ। ਜੋ ਇਹਨਾਂ ਦੇ ਵਿਕਾਸ ਦੀਆਂ ਗੱਲਾਂ ਕਰਦੇ ਆ, ਤਾਂ ਵਿਕਾਸ ਦੀ ਗੱਲ ਕਰੀਏ ਆਪਾਂ, ਵਿਕਾਸ ਤਾਂ ਇੰਨਾ ਕੁ ਹੋਇਆ ਕਿ ਜਿੱਥੇ ਡੰਗਰ ਹਸਪੀਟਲ ਬਣਾਏ ਸੀ ਪਿਛਲੀ ਕੈਪਟਨ ਸਰਕਾਰ ਵੇਲੇ, ਉੱਥੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾ ਦਿੱਤੇ ਆ। ਤੁਹਾਨੂੰ ਸਭ ਨੂੰ ਪਤਾ ਕਿ ਹਰ ਇੱਕ ਪਿੰਡ ਦੇ ਵਿੱਚ ਡਿਸਪੈਂਸਰੀਆਂ ਬਣੀਆਂ ਹੋਈਆਂ ਸੀ ਤੇ ਡਿਸਪੈਂਸਰੀਆਂ ਦੇ ਵਿੱਚ ਦਵਾਈਆਂ ਆਉਂਦੀਆਂ ਸੀ, ਉੱਥੋਂ ਦਵਾਈਆਂ ਜਿਹੜੇ ਲੋਕ ਲੈ ਲੈਂਦੇ ਸੀ ਤੇ ਬਾਕੀ ਬਚਦਾ ਜਿਹੜਾ ਕਿ ਸਰਕਾਰੀ ਹਸਪੀਟਲ ਜਿਵੇਂ ਸ਼ਹਿਰਾਂ ਦੇ ਵਿੱਚ ਚਲੇ ਜਾਂਦੇ ਸੀ, ਜਿਹੋ ਜਿਹਾ ਇਲਾਜ ਸੀਗਾ ਉਹੋ ਜਿਹਾ ਇਲਾਜ ਹੀ ਅੱਜ ਹੈ। ਅੱਜ ਉਦੋਂ ਘਟਿਆ ਵਧਿਆ ਨਹੀਂ ਵੀ ਇਲਾਜ ਚੰਗਾ ਨਹੀਂ ਹੋਇਆ, ਮਾੜਾ ਹੋ ਗਿਆ, ਕਿਉਂਕਿ ਉੱਥੋਂ ਚੱਕ ਕੇ ਇਹਨਾਂ ਨੇ ਜਿਹੜੇ ਮੁਹੱਲਾ ਕਲੀਨਿਕਾਂ ਦੇ ਵਿੱਚ ਸ਼ਿਫਟ ਕੀਤੇ ਆ। ਪਰ ਜਿਹੜੇ ਮੁਹੱਲਾ ਕਲੀਨਿਕ ਇਹਨਾਂ ਨੇ ਜਿੱਥੇ ਬਣਾਏ ਆ, ਉੱਥੇ ਡਿਸਪੈਂਸਰੀਆਂ ਵੀ ਚੱਲ ਰਹੀਆਂ ਨੇ, ਉੱਥੇ ਮੁਹੱਲਾ ਕਲੀਨਿਕ ਵੀ ਚੱਲ ਰਹੇ ਆ, ਪਰ ਇਹਨਾਂ ਦੇ ਮੁਹੱਲਾ ਕਲੀਨਿਕ ਦੇ ਵਿੱਚ ਪੈਰਾਸੀਟਾਮੋਲ ਤੋਂ ਬਿਨਾ ਹੋਰ ਗੋਲੀ ਨਹੀਂ ਹੈਗੀ ਉੱਥੇ। ਉੱਥੇ 250 mg ਗੋਲੀ ਹੈ, ਪਰ 500 mg ਗੋਲੀ ਹੈ ਨਹੀਂ ਕਿ ਪੈਰਾਸੀਟਾਮੋਲ ਦੀ। ਜੇ ਗੋਲੀ ਲੈਣ ਜਾਣਾ ਹੋਵੇ ਤਾਂ ਉੱਥੋਂ ਨਹੀਂ ਮਿਲਦੀ, ਤਾਂ ਸਿਰਫ ਉੱਥੇ ਇੱਕ ਤੋਂ ਦੋ ਦਵਾਈਆਂ ਹੀ ਮਿਲਦੀਆਂ ਨੇ। ਪਰ ਜਿਹੜੀ ਪਾੜੋ ਦੀ ਰਾਜਨੀਤੀ ਕੀ ਹੈ ਤੇ ਕਿਸਾਨੀ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਤੇ ਗਰੀਬ ਕਿਰਤੀ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ, ਉਹਦੇ ਬਾਰੇ ਗੱਲ ਕਰਾਂਗੇ। ਗੱਲ ਕਰਾਂਗੇ ਜਿਹੜੇ ਡੰਗਰ ਹਸਪੀਟਲ ਬਣਨੇ ਸੀ, ਬਣੇ ਸੀ, ਇਮਾਰਤਾਂ ਬਣੀਆਂ ਸੀ, ਉੱਥੇ ਮੁਹੱਲਾ ਕਲੀਨਿਕ ਖੋਲ੍ਹਤੇ। ਕਈ ਜਗ੍ਹਾ ਤੇ ਹੋਰ ਜਿਹੜੀਆਂ ਸੁਵਿਧਾਵਾਂ ਮਿਲਣੀਆਂ ਸੀਗੀਆਂ, ਉੱਥੇ ਵੀ ਇਹਨਾਂ ਨੇ ਮੁਹੱਲਾ ਕਲੀਨਿਕ ਖੋਲ੍ਹਤੇ, ਬਿਲਡਿੰਗਾਂ ਬਣੀਆਂ 'ਚ ਆਪਦੇ ਬੋਰਡ ਲਾਤੇ। ਡੰਗਰ ਹਸਪੀਟਲ ਦੇ ਵਿੱਚ ਡਾਕਟਰ ਆਉਣੇ ਸੀ, 10 ਰੁਪਏ ਦੀ ਪਰਚੀ ਦੇ ਨਾਲ ਇਲਾਜ ਹੋ ਜਾਣਾ ਸੀ, ਡਾਕਟਰ ਨੇ ਘਰੇ ਆ ਜਾਣਾ ਸੀ, ਪਿੰਡ ਦੇ ਵਿੱਚ ਡਾਕਟਰ ਆ ਜਾਣਾ ਸੀ ਜਿਹੜਾ ਹਸਪੀਟਲ ਬਣਿਆ ਸੀ।
ਮੁੱਖ ਮੰਤਰੀ ਨੂੰ ਕਿ ਉਸ ਨੂੰ ਇਹ ਭੁਲੇਖਾ ਵੀ ਅਸੀਂ ਕਿਸਾਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ।
ਕਿਉਂਕਿ ਅਸੀਂ ਉਸ ਤਿਆਰੀ ਨਾਲ ਨਹੀਂ ਗਏ ਸੀ। ਜਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਦੂਨੇ ਵਾਲੇ ਦੇ ਵਿੱਚ ਉੱਥੇ ਵੀ ਇਹ ਰੋਕਦੇ ਸੀ ਤੇ ਲੋਕਾਂ ਨੇ ਟਕਰਾਅ ਕਰਿਆ ਤੇ ਆਪਦੀ ਗੱਲ ਪਕਾਈ ਆ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਤੇ ਦੂਜੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਪਿੰਡ ਲੇਲੇਆਣੇ ਦੇ ਵਿੱਚ ਜਿਹੜਾ ਗੈਸ ਪਾਈਪ ਲਾਈਨ ਦਾ ਨਿਕਲ ਰਹੀ ਸੀ, ਉੱਥੇ ਵੀ ਇਹਨਾਂ ਨੇ ਪੂਰੀ ਫੋਰਸ ਲਾਈ ਸੀ ਵੀ ਅਸੀਂ ਤੁਹਾਨੂੰ ਉਸ ਪਿੰਡ ਨਹੀਂ ਜਾਣ ਦਿੱਤਾ, ਤੇ ਲੋਕ ਧਾਰ ਕੇ ਗਏ ਸੀ ਤੇ ਉੱਥੇ ਵੀ ਪਾਈਪਲਾਈਨ ਰੋਕੀ ਆ। ਤੇ ਤੀਜਾ ਜਿਹੜਾ ਵੱਡਾ ਖੇਤੀ ਤੇ ਆਪਣੀਆਂ ਜ਼ਮੀਨਾਂ ਤੇ ਹਮਲਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਜਿਉਂਦ, ਉੱਥੇ ਵੀ ਇਹਨਾਂ ਨੇ ਪੂਰੇ ਪੰਜਾਬ ਦੀ ਪੁਲਿਸ ਚਾੜ੍ਹੀ ਹੋਈ ਸੀ ਵੀ ਅਸੀਂ ਮੁਰੱਬਾਬੰਦੀ ਕਰਾਂਗੇ, ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਰੋਕਾਂਗੇ। ਪਰ ਉੱਥੇ ਵੀ ਜਦੋਂ ਆਗੂਆਂ ਨੇ ਪਹਿਲਾਂ ਕਹਿ ਕੇ ਤੁਰੇ ਸੀ ਵੀ ਸਿਰ ਲੱਗਣਗੇ, ਕੁਰਬਾਨੀਆਂ ਦੇਣੀਆਂ ਪੈਣਗੀਆਂ, ਤੇ ਉਦੋਂ ਲੋਕ ਇਹ ਗੱਲ ਮੰਨ ਕੇ ਤੁਰੇ ਸੀ। ਤੇ ਜਿਉਂਦ ਪਿੰਡ ਦੇ ਵਿੱਚ ਇਸੇ ਪੁਲਿਸ ਪ੍ਰਸ਼ਾਸਨ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ। ਤੇ ਜਿਹੜੇ ਚੰਡੀਗੜ੍ਹ ਦੀ ਗੱਲ ਕਰਦੇ ਆ, ਜਿੱਦੇ ਜਥੇਬੰਦੀਆਂ ਨੇ ਇਹ ਫੈਸਲਾ ਕਰ ਲਿਆ ਵੀ ਸਿਰ ਲੱਗਣਗੇ, ਸ਼ਹੀਦੀਆਂ ਪੈਣਗੀਆਂ ਤੇ ਰੋਕ ਲਏ ਪੰਜਾਬ ਸਰਕਾਰ।
ਪਰ ਭਰਾਵੋ, ਇੱਕ ਹੋਰ ਹੈ, ਆਹ ਸਾਡੇ ਸਾਥੀ ਭਰਾ ਹੈ, ਸਾਡੀਆਂ ਖਬਰਾਂ ਵੀ ਲਾਉਂਦੇ ਆ, ਸੋਸ਼ਲ ਮੀਡੀਆ ਚਲਾਉਂਦੇ ਆ। ਇੱਕ ਤੁਸੀਂ ਭੁਲੇਖੇ ਰੱਖਿਓ ਵੀ ਇੱਕ ਦਵਿੰਦਰਪਾਲ ਸਿੰਘ ਪੱਤਰਕਾਰ ਹੈ, ਸਰਕਾਰ ਦਾ ਖਰੀਦਿਆ ਹੋਇਆ ਪੱਤਰਕਾਰ ਹੈ, ਜਿਹੜਾ ਤੁਹਾਡੇ ਖਿਲਾਫ ਅੱਜ ਉਹ ਬੋਲ ਰਿਹਾ। ਪਤਾ ਨਹੀਂ ਕੀ ਉਹਨੂੰ ਕੀ ਕੁਛ ਦਿੱਤਾ, ਕੀ ਕੁਛ ਨਹੀਂ ਦਿੱਤਾ। ਉਹ ਵੀ ਤੁਹਾਡੇ ਕਿਸਾਨਾਂ ਦੇ ਖਿਲਾਫ ਕਾਫੀ ਕੁਝ ਬੋਲ ਰਿਹਾ। ਉਹ ਕਹਿੰਦਾ ਕਈ ਪਿੰਡਾਂ ਤੋਂ ਉਹਨਾਂ ਨੇ ਪੈਸੇ ਲਏ ਆ, ਕਈ ਪਿੰਡਾਂ ਤੋਂ ਗੱਡੀਆਂ ਲਈਆਂ, ਇਹ ਫੰਡ ਲੈਂਦੇ ਆ। ਅਸੀਂ ਕਹਿੰਦੇ ਅਸੀਂ ਫੰਡ ਲੈਂਦੇ ਆ, ਅਸੀਂ ਪਿੰਡਾਂ ਦੇ ਜਾਂਦੇ ਆ, ਘਰ ਘਰ ਪੈਸੇ ਲੈਂਦੇ ਆ, ਅਸੀਂ ਫੰਡ ਲੈਂਦੇ ਆ, ਅਸੀਂ ਸ਼ਰਧਾ ਮੁਤਾਬਕ ਲੈਂਦੇ ਆ, ਭਾਵੇਂ ਕੋਈ 100 ਦੇਵੇ, ਭਾਵੇਂ ਕੋਈ 50 ਦੇਵੇ, ਉਹ ਲੋਕ ਦਿੰਦੇ ਆ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ। ਅਸੀਂ ਇਹ ਦਾਅਵਾ ਕਰਦੇ ਆ ਸਟੇਜ ਤੋਂ ਵੀ ਸਾਡੇ ਜਥੇਬੰਦੀ ਨੂੰ ਉਹ ਦਵਿੰਦਰਪਾਲ ਭੁੱਲਰ ਕਹਿ ਕੇ ਵਿਖਾਵੇ ਵੀ ਤੁਹਾਡੇ ਜਥੇਬੰਦੀ ਫਲਾਣੇ ਬੰਦੇ ਨੇ ਪੈਸੇ ਲਏ ਆ। ਸਾਡਾ ਚੈਲੰਜ ਆ ਦਵਿੰਦਰਪਾਲ ਭੁੱਲਰ ਨੂੰ ਵੀ ਇਹ ਦੱਸੇ ਕਿਹਦੇ ਪੈਸੇ ਲਏ ਆ। ਉਹ ਜਨਤਕ ਨਹੀਂ ਤਾਂ ਮਾਫੀ ਮੰਗੇ, ਨਹੀਂ ਇਹ ਸਾਬਤ ਕਰੇ ਵੀ ਉਗਰਾਹਾਂ ਜਥੇਬੰਦੀ ਨੇ ਕਿਹਤੋਂ ਪੈਸੇ ਲਏ ਆ।
ਇਹ ਲੋਕਾਂ ਨੇ ਜਿਤਾਏ ਨਹੀਂ ਸੀ, ਲੋਕਾਂ ਨੇ ਤਾਂ ਭਰਾਵੋ ਹਰਾਏ ਸੀ। ਲੋਕਾਂ ਦਾ ਜ਼ੋਰ ਤਾਂ ਇਹ ਲੱਗਿਆ ਸੀ ਵੀ ਇਹਨਾਂ ਨੂੰ ਨਹੀਂ ਜਿੱਤਣ ਦੇਣਾ ਬਸ। ਇਸ ਕਰਕੇ ਇਹ ਜਿਹੜੇ ਸੱਤਾ ਦੇ ਵਿੱਚ ਆ ਗਏ ਆ, ਇਹ ਭਰਾਵੋ ਸੱਤਾ ਦਾ ਤੁਹਾਨੂੰ ਪਤਾ ਵੀ ਕੁਰਸੀ ਤੇ ਜਦੋਂ ਬਹਿ ਜੇ ਫਿਰ ਉਹ ਨਸ਼ਾ ਕੋਈ ਜ਼ਿਆਦਾ ਹੀ ਹੋ ਗਿਆ ਸਰਕਾਰ ਨੂੰ। ਨਸ਼ਾ ਤਾਂ ਦੂਜੀਆਂ ਨੂੰ ਵੀ ਸੀਗਾ, ਪਰ ਇਹਨਾਂ ਨੂੰ ਕੋਈ ਜ਼ਿਆਦਾ ਚੜ੍ਹ ਗਿਆ। ਇਹਨਾਂ ਤੋਂ ਪੰਜਾਬੀ ਦੀ ਕਹਾਵਤ ਵਾਲੀ ਗੱਲ ਆ ਵੀ ਪੈਰ ਥੱਲੇ ਬਟੇਰਾ ਆਉਣ ਵਾਲੀ ਗੱਲ ਹੋ ਗਈ। ਉਹ ਭਰਾਵੋ ਆ ਗਿਆ, ਇਹਨਾਂ ਨੂੰ ਐਂ ਲੱਗਦਾ ਵੀ ਸਦਾ ਹੀ ਰਹਿਣਾ ਹੈ। ਪਰ ਇਹਨਾਂ ਨੂੰ ਇੱਕ ਹਿਸਾਬ ਲਾ ਲੈਣਾ ਚਾਹੀਦਾ ਵੀ ਯਾਰ ਆਪਾਂ ਬਾਰ-ਬਾਰ ਬੋਲਦੇ ਸਟੇਜ ਤੋਂ ਬਈ ਬਾਹਲਾ ਸਮਾਂ ਨਹੀਂ ਰਹਿ ਗਿਆ ਤੁਹਾਡਾ, ਸਾਲ ਕੁ ਰਹਿ ਗਿਆ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ, ਫਿਰ ਉਸ ਤੋਂ ਬਾਅਦ ਤਰੀਕਾ ਵੇਖ ਲਓ ਵੀ ਕੀ ਕਰਨਗੇ ਲੋਕ ਤੁਹਾਡੇ ਨਾਲ। ਇਸ ਕਰਕੇ ਸਮਝ ਲੈਣਾ ਚਾਹੀਦਾ। ਤੇ ਐਮਐਲਏ ਨੂੰ ਵੀ ਮੈਂ ਦੱਸਣਾ ਚਾਹੁੰਦਾ ਵੀ ਇਹ ਜ਼ਰੂਰ ਤੁਸੀਂ ਮੁੱਖ ਮੰਤਰੀ ਤੱਕ ਪਹੁੰਚਾਓ ਵੀ ਕਿਸਾਨਾਂ ਦੀ ਗੱਲ ਜੇ ਨਾ ਸੁਣੀ ਤਾਂ ਫਿਰ ਸਾਡਾ ਸਾਥੀ ਦੱਸ ਕੇ ਗਿਆ ਵੀ ਝੱਗੇ ਤੇ ਫਿਰ ਕੱਛੇ ਕੁੱਛੇ ਪੰਜ ਸੱਤ ਪਾ ਕੇ ਆਇਆ ਕਰਿਓ। ਫਿਰ ਤੁਹਾਨੂੰ ਉਹ ਗੰਦੇ ਸਾਡੇ ਹਜੇ ਛੱਪੜ ਹੈਗੇ ਆ ਜਿਹੜੇ ਲੋਕਾਂ ਦੀ ਮੰਗ ਆ ਵੀ ਇੱਥੇ ਖੜੀ ਸਰਕਾਰ ਸਾਫ਼ ਕਰੂ, ਮੈਨੂੰ ਲੱਗਦਾ ਫਿਰ ਉਹਦੇ ਵਿੱਚ ਦੀ ਲੰਘਾਉਣਗੇ ਲੋਕ। ਇਸ ਕਰਕੇ ਬੇਨਤੀ ਕਰਦਾ ਭਰਾਵੋ, ਹੁਣ ਆਪਣੇ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦੇ ਹਰਮੇਲ ਸਿੰਘ ਸੇਵੇ ਵਾਲਾ, ਉਹ ਆਪਣੇ ਵਿਚਾਰ ਸਾਂਝੇ ਕਰਨ। ਆਓ ਜੀ।
ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਸਾਥੀ ਦ੍ਰਿੜ ਇਰਾਦੇ ਦੇ ਨਾਲ ਬੈਠੇ ਨੇ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਜਿਵੇਂ ਕਿ ਵੀ ਤੁਹਾਡਾ ਮੁੜਕਾ ਚੋਂਦਾ ਹੈ ਜਾਂ ਡੁੱਲਦਾ ਹੈ, ਅਸੀਂ ਉੱਥੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਤੁਹਾਡੀ ਹਮਾਇਤ ਤੇ ਆਏ ਹਾਂ। ਅਸੀਂ ਖੂਨ ਡੋਲ੍ਹਣ ਨੂੰ ਤਿਆਰ ਹਾਂ। ਸੋ ਹੁਣ ਅਸੀਂ ਤੁਹਾਡੇ ਸਾਹਮਣੇ ਜੋ ਵੀ ਮਜ਼ਦੂਰ ਦੀ ਪੀੜਾ ਹੈ ਤੇ ਅਸੀਂ ਤੁਹਾਡੇ ਨਾਲ ਆਪਦੀ ਸਾਂਝੀ ਕਰਦੇ ਹਾਂ। ਸੋ ਗੀਤ ਪੇਸ਼ ਕਰਦੇ ਹਾਂ, ਪ੍ਰਵਾਨ ਕਰੋਗੇ। ਤੂੰ ਦਿਨ ਰਾਤ ਕਮਾਈ ਕਰਦਾ, ਠੰਡ ਵਿੱਚ ਠਰਦਾ ਤੇ ਧੁੱਪ ਵਿੱਚ ਸੜਦਾ, ਕਿਤੇ ਸੋਚਿਆ ਵੀ ਏ ਚੰਦਰੀ ਬਿਮਾਰੀ ਦਾ ਇਲਾਜ ਵੀ ਕੀ ਏ? ਚੰਦਰੀ ਬਿਮਾਰੀ ਦਾ ਇਲਾਜ ਵੀ ਕੀ ਏ? ਸਿਰ ਤੇ ਢੋ ਢੋ ਇੱਟਾਂ ਗਾਰੇ, ਕਾਲਜ ਸਕੂਲ ਅਤੇ ਵਸਾਰੇ, ਬੱਚੇ ਧਨਵਾਨਾਂ ਦੇ ਸਾਰੇ ਜ਼ਿੰਦਗੀ ਗੁਜ਼ਾਰਦੇ। ਓ ਕਾਮਿਆ, ਤੇਰੇ ਬੱਚੇ ਉਹਨਾਂ ਦੇ ਡੰਗਰ ਚਾਰਦੇ, ਤੇਰੇ ਬੱਚੇ ਉਹਨਾਂ ਦੇ ਡੰਗਰ ਚਾਰਦੇ। ਤੂੰ ਸੀ ਲੱਖਾਂ ਡੈਮ ਬਣਾਏ, ਤੂੰ ਸੀ ਲੱਖਾਂ ਡੈਮ ਬਣਾਏ, ਬਿਜਲੀ ਘਰ ਕਾਰਖਾਨੇ ਬਣਾਏ, ਤੇਰਾ ਧੰਨ ਜੇਰਾ ਏ।